ਆ ਬੈਠਾ ਜੱਗੀ ਆਪਣਾ ਅਨੰਦਪੁਰ ਵਾਲਾ ਹਲਵਾਈ ਜੱਗੀ। ਜਾਂਦੇ ਆ ਪਕੌੜੇ ਕੱਢੀ ਦੇ, ਭੱਠੀ ਚੱਲਦੀ ਪਾਉਂਦੀ ਛੂਕਾ। ਇੱਧਰ ਸਬਜ਼ੀ ਬਣਾ ਰਿਹਾ ਕੰਮਾ, ਸਬਜ਼ੀ ਕੰਮਾ, ਕੰਮਾ ਹਲਵਾਈ ਆ ਆਪਣਾ ਇਹ ਅਨੰਦਪੁਰ ਵਾਲੇ। ਅੱਜ ਬਣ ਰਿਹਾ ਪੇਠਾ, ਪੇਠਾ, ਪੇਠਾ। ਇੱਧਰ ਆਪਣੇ ਗੁਰਤੇਜ ਹੋਣੀ ਜਾਂਦੇ ਆ ਦੇਗ ਬਣਾਈ।
ਕਬੀਰ ਜੁਗ ਸੰਸਾਰੇ ਜੀਤ ਹੈ ਦੁਮ ਦੁਮ ਚਿਤਾਰੇ। ਜੈਸੇ ਬਟ ਰਹੇ ਕੂੰਜ ਮਨ ਮਾਇਆ ਮਮਤਾਰੇ। ਕਬੀਰ ਅੰਬਰ ਬਨ ਨਰ ਛਾਇਆ ਵਰਨ ਪਰੇ ਕਰਤਾਰ। ਤਾਤਰਕ ਜਿਉ ਤਰਸਤ ਰਹੈ ਤਿਨ ਕੋ ਕੌਣ ਹਵਾਲ। ਕਬੀਰ ਚਕਈ ਜੋਨ ਸਭੀ ਚੁਰੈ ਆਏ ਮਿਲੈ ਪਰਬਾਤ। ਜੋ ਨਰ ਵਿਛਰੇ ਰਾਮ ਸਿਉ ਨਾ ਦਿਨ ਮਿਲੈ ਨਾ ਰਾਤ। ਕਬੀਰ ਰੈਨਾ ਅਰਬੀ ਚੋਰਿਆ ਰਹੋ ਰੇ ਹੰਸ ਮਜੂਰ। ਦੇਵਲ ਦੇਵਲ ਲਾਹੜੀ ਵੇਖਹਿ ਉਗਵਤ ਸੂਰ। ਕਬੀਰ ਤੂੰ ਕਾ ਕਿਆ ਕਰਹਿ
ਸਭ ਹੈ।
ਬਣਦੀ ਆ ਮੂਵੀ।
ਹਾਂ ਹਾਂ ਪੂਰੀ ਆ ਲੈ ਲਾ ਸਾਧੂ। ਹਾਂ, ਸਾਰੇ ਸਾਰੇ ਓਏ ਫੱਦੇ ਸੇਵਾਦਾਰ ਕਾਇਮ।
ਇੱਕ ਦਿਨ ਸੋਹਣ ਹੋਏਗੋ ਲਾਗੈ ਗੋਰ ਬਸਾਰ।
ਦਰਸ਼ਨ ਕਰਾਉਣੇ ਸਾਨੂੰ ਬਾਬੇ ਦੇ ਸਾਰੇ ਦਰਸ਼ਨ ਆ ਆਪਣੇ ਫੁੱਲ ਬੂਟੇ।
ਕਬੀਰ ਤੂੰ ਦਾਸ
ਮੀਂਹ ਮੂੰਹ ਨਾ ਦੇਖ ਲਾ, ਪੂਰਾ ਮੀਂਹ ਪਿਆ ਕੱਲ, ਹੋ ਗਏ ਕਾਮਯਾਬ।
ਜਾ ਕੈ ਸੰਗ ਨ ਵਿਸਰਾ ਤਾਹੀ ਕੇ ਸੰਗ ਲਾਗ।
ਸਰੋਵਰ ਦੇ ਦਰਸ਼ਨ ਕਰਾਉਣੇ ਆ, ਸਰੋਵਰ ਦੇ।
ਕਬੀਰ ਸੰਤ ਕੀ ਗੈਲ ਨ ਛੋਡੀਐ, ਮਾਰਗ ਲਾਗਾ ਜਾਓ। ਦੇਖਤ ਹੀ ਪੁਨੀਤ ਹੋਏ, ਭੇਟਤ ਜਪੀਐ ਨਾਉ। ਕਬੀਰ ਸਾਕਤ ਸੰਗ ਨ ਕੀਜੀਐ, ਦੂਰਹਿ ਜਾਈਐ ਭਾਗ। ਬਾਸਨ ਕਾਰੋ ਪਰਸੀਐ, ਤਉ ਕਛ ਲਾਗੈ ਦਾਗ। ਕਬੀਰ ਰਾਮ ਨ ਚੇਤਿਓ, ਜਰਾ ਪਹੁੰਚਿਓ ਆਏ। ਲਾਗੀ ਮੰਦਰ ਦਵਾਰ ਤੇ, ਅਬ ਕਿਆ ਕਰ ਜਾਏ। ਕਬੀਰ ਕਾਰਨ ਕੋ ਭਇਓ, ਜੋਗੀ ਨਉ ਕਰਤਾਰ। ਲਿਖ ਬਿਨ ਦੂਸਰ ਕੋ ਨਹੀਂ, ਏਕੈ ਸਿਰਜਨਹਾਰ। ਕਬੀਰ ਫਲ ਲਾਗੈ ਫਲਨ ਪਾਤਨ ਲਾਗੇ ਆੰਬ। ਜਾਏ ਪਹੁੰਚ ਹੈ ਖਸਮ ਕੋ, ਜੋ ਬੀਚ ਨ ਖਾਹੀ ਕਾਂਭ। ਕਬੀਰ ਠਾਕਰ ਪੂਜਹਿ ਮੋਲ ਲੈ, ਮਨ ਹਠ ਤੀਰਥ ਜਾਹੇ। ਦੇਖਾ ਦੇਖੀ ਸਵਾਂਗ ਧਰ, ਭੂਲੈ ਭਟਕਾ ਖਾਹੇ। ਕਬੀਰ ਪਾਨ ਪਰਮੇਸ਼ਰ ਕੀਆ, ਪੂਜੇ ਸਭ ਸੰਸਾਰ। ਇਸ ਪਰਵਾਸੇ ਜੋ ਰਹੈ, ਹੋਵੈ ਕਾ ਵਿਚਾਰ। ਕਬੀਰ ਕਾਗਦ ਕੀ ਓਹਰੀ, ਮਰ ਕੇ ਕਰਮ ਕਪਾਟ। ਪਾਨ ਗੋਰੀ ਫਿਰਤਨੀ, ਪੰਡਤ ਕਾੜੀ ਬਾਟ। ਕਬੀਰ ਕਾਲ ਕਰਤਾ ਅਬ ਹੈ ਕਰ, ਅਬ ਕਰਤਾ ਸੋਇ ਤਾਲ। ਪਾਛੈ ਕਛੂ ਨ ਹੋਏਗਾ, ਜੋ ਸਰ ਪਰ ਆਵੈ ਕਾਲ। ਕਬੀਰ ਐਸਾ ਜੰਤ ਇਕ ਦੇਖਿਆ, ਜੈਸੀ ਧੋਈ ਲਾਖ। ਦੀਸੈ ਚੰਚਲ ਬਹੁ ਗੁਨਾ, ਮਤਹੀਨਾ ਨਾ ਪਾਖ। ਕਬੀਰ ਮੇਰੀ ਬੁੱਧ ਕੋ ਜਮ ਨਾ ਕਰੈ ਤਿਸਕਾਰ। ਜਿਨ ਇਹ ਜਮੁਆ ਸਿਰਜਿਆ, ਸੋ ਜਪਿਆ ਪਰਵਰਦਿਗਾਰ। ਕਬੀਰ ਕਸਤੂਰੀ ਭਇਆ, ਭਵਰ ਪਏ ਸਭ ਲਾਸ। ਜਿਉ ਜਿਉ ਭਗਤ ਕਬੀਰ ਕੀ, ਤਿਉ ਤਿਉ ਰਾਮ ਨਿਵਾਸ। ਕਬੀਰ ਗਹਿ ਗਚ ਪਰਿਓ।
ਟੰਬ ਕੈ ਕਾਠੈ ਰਹਿ ਗਇਓ ਰਾਮ। ਆਏ ਪਰੇ ਧਰਮ ਰਾਏ ਕੇ ਵਿਚਹਿ ਧੂਮਾ ਧਾਮ। ਕਬੀਰ ਸਾਕਤ ਤੇ ਸੂ ਘਰ ਭਲਾ ਰਾਖੈ ਆਛਾ ਗਾਓ। ਉਹ ਸਾਕਤ ਪਪਰਾ ਮਰ ਗਿਆ ਕੋਇ ਨ ਲਹੈ ਨਾਉ। ਕਬੀਰ ਕੌਡੀ ਕੌਡੀ ਜੋਰ ਕੈ ਜੋਰੇ ਲੱਖ ਕਰੋਰ। ਚਲਤੀ ਬਾਰ ਨ ਕਛ ਮਿਲਿਓ ਲਈ ਲੰਗੋਟੀ ਤੋਰ। ਕਬੀਰ ਬੈਸਨੋ ਹੁਆ ਤਾਂ ਕਿਆ ਭਇਆ ਮਾਲਾ ਮੇਲੀ ਚਾਰ। ਬਾਹਰ ਕੰਚਨ ਬਾਰਹਾ ਭੀਤਰ ਭਰੀ ਪੰਖਾ।